ਬੀਤੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋਈ ਸੀ ਪ੍ਰੋਫੇਟ ਬਲਜਿੰਦਰ ਦੀ, ਜਿਸ ਦੇ ਵਿੱਚ ਉਹ ਆਪਣੇ ਸਟਾਫ ਮੈਂਬਰਾਂ ਦੇ ਨਾਲ ਕੁੱਟਮਾਰ ਕਰਦਾ ਨਜ਼ਰ ਆ ਰਿਹਾ ਸੀ। ਜੀ ਹਾਂ, ਇਸ CCTV video ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਸੀ ਕਿ ਪ੍ਰੋਫੇਟ ਬਜਿੰਦਰ ਆਪਣੇ ਸਟਾਫ ਮੈਂਬਰਾਂ ਦੀ ਕੁੱਟਮਾਰ ਕਰ ਰਿਹਾ ਹੈ। ਇਹ ਵੀਡੀਓ ਜਿਵੇਂ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਹੜਕੰਪ ਮਚ ਗਿਆ। ਜਾਣਕਾਰੀ ਅਨੁਸਾਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪ੍ਰੋਫੇਟ ਬਜਿੰਦਰ ਦੇ ਖਿਲਾਫ ਫਿਰ ਮਾਮਲਾ ਵੀ ਦਰਜ ਕਰ ਲਿਆ ਗਿਆ ਸੀ ਕੁੱਟਮਾਰ ਦਾ। ਇਸ ਤੋਂ ਬਾਅਦ ਹੁਣ ਜਿਸ ਸ਼ਖਸ ਦੇ ਨਾਲ ਕੁੱਟਮਾਰ ਵੀਡੀਓ ਦੇ ਵਿੱਚ ਕੀਤੀ ਗਈ ਹੈ, ਉਹ ਨੌਜਵਾਨ ਹੁਣ ਸਾਹਮਣੇ ਆਇਆ ਹੈ। ਉਸ ਦੇ ਵੱਲੋਂ ਇਸ ਵੀਡੀਓ ਦੀ ਸੱਚਾਈ ਦੱਸੀ ਗਈ ਹੈ ਕਿ ਆਖਿਰਕਾਰ ਅਸਲ ਸੱਚਾਈ ਕੀ ਸੀ, ਉਸ ਦਿਨ ਹੋਇਆ ਕੀ ਸੀ। ਦਰਅਸਲ ਜਿਸ ਨੌਜਵਾਨ ਦੇ ਨਾਲ ਇਸ ਵੀਡੀਓ ਦੇ ਵਿੱਚ ਪ੍ਰੋਫੇਟ ਬਜਿੰਦਰ ਕੁੱਟਮਾਰ ਕਰਦਾ ਨਜ਼ਰ ਆ ਰਿਹਾ ਹੈ, ਹੁਣ ਉਹੀ ਨੌਜਵਾਨ ਕੈਮਰੇ ਸਾਹਮਣੇ ਆਇਆ ਹੈ, ਜਿਸ ਦੇ ਵੱਲੋਂ ਸਾਰੀ ਸੱਚਾਈ ਦੱਸੀ ਗਈ ਹੈ। ਉਸ ਦਾ ਕਹਿਣਾ ਹੈ ਕਿ ਪ੍ਰੋਫੇਟ ਬਜਿੰਦਰ ਨੇ ਉਸ ਦੇ ਨਾਲ ਕੁੱਟਮਾਰ ਨਹੀਂ ਕੀਤੀ। ਉਹਨਾਂ ਕਿਹਾ ਕਿ ਅਸੀਂ ਅਕਸਰ ਹੀ ਆਫਿਸ ਦੇ ਵਿੱਚ ਇਸ ਤਰੀਕੇ ਬੈਠਦੇ ਹਾਂ ਸਾਰੇ ਸਟਾਫ ਮੈਂਬਰ, ਪਰ ਪ੍ਰੋਫੇਟ ਬਜਿੰਦਰ ਨੇ ਸਾਡੇ ਨਾਲ ਕੁੱਟਮਾਰ ਨਹੀਂ ਕੀਤੀ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਅਤੇ ਇਸ ਵੀਡੀਓ ਨੂੰ ਐਡਿਟ ਕਰਕੇ AI ਰਾਹੀਂ ਬਣਾਇਆ ਗਿਆ ਹੈ ਅਤੇ ਪ੍ਰੋਫੇਟ ਬਜਿੰਦਰ ਨੇ ਉਸ ਦਿਨ ਸਾਡੇ ਨਾਲ ਕੁੱਟਮਾਰ ਨਹੀਂ ਕੀਤੀ। ਇਹ ਵੀਡੀਓ ਫਰਵਰੀ ਸਾਲ 2025 ਦੀ ਹੀ ਦੱਸੀ ਜਾ ਰਹੀ ਸੀ ਪ੍ਰੋਫੇਟ ਬਜਿੰਦਰ ਦੇ ਆਫਿਸ ਦੀ, ਪਾਸਟਰ ਬਜਿੰਦਰ ਦੇ ਆਫਿਸ ਦੀ, ਜਿਸ ਦੇ ਵਿੱਚ ਪ੍ਰੋਫੇਟ ਬਜਿੰਦਰ ਪਹਿਲਾਂ ਇੱਕ ਨੌਜਵਾਨ ਦੀ ਕੁੱਟਮਾਰ ਕਰਦਾ ਹੈ, ਉਸ ਦੇ ਉੱਤੇ ਫੋਨ ਉਠਾ ਕੇ ਮਾਰਦਾ ਹੈ, ਜਿਸ ਮਗਰੋਂ ਉਸ ਦੇ ਥੱਪੜ ਮਾਰਦਾ ਹੈ ਅਤੇ ਫਿਰ ਆ ਕੇ ਫਿਰ ਬੈਠ ਜਾਂਦਾ ਹੈ ਆਪਣੀ ਕੁਰਸੀ ਦੇ ਉੱਤੇ ਤੇ ਫਿਰ ਉਸ ਦੇ ਕੋਲ ਬੈਠੀ ਇੱਕ ਔਰਤ ਜੋ ਸੀ, ਜਿਸ ਦੀ ਗੋਦ ਦੇ ਵਿੱਚ ਬੱਚਾ ਸੀ, ਉਸ ਦੇ ਉੱਤੇ ਕੁਝ ਉਠਾ ਕੇ ਮਾਰਦਾ ਹੈ ਤੇ ਫਿਰ ਜਦੋਂ ਉਹ ਔਰਤ ਉੱਠ ਕੇ ਉਸ ਦੇ ਕੋਲ ਜਾਂਦੀ ਹੈ ਤਾਂ ਪ੍ਰੋਫੇਟ ਬਜਿੰਦਰ ਦੇ ਵੱਲੋਂ ਉਸ ਦੇ ਵੀ ਥੱਪੜ ਮਾਰੇ ਜਾਂਦੇ ਨੇ। ਅਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਅਤੇ ਮਹਿਲਾ ਦੀ ਸ਼ਿਕਾਇਤ ਦੇ ਉੱਤੇ ਦੱਸਿਆ ਵੀ ਜਾ ਰਿਹਾ ਕਿ ਮਾਮਲਾ ਵੀ ਪ੍ਰੋਫੇਟ ਬਜਿੰਦਰ ਦੇ ਖਿਲਾਫ ਦਰਜ ਕਰ ਲਿਆ ਗਿਆ ਸੀ। ਪਰ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ ਹੈ। ਵੱਡਾ ਖੁਲਾਸਾ ਉਸ ਨੌਜਵਾਨ ਦੇ ਵੱਲੋਂ ਕੀਤਾ ਗਿਆ ਹੈ ਜਿਸ ਦੇ ਨਾਲ ਕੁੱਟਮਾਰ ਇਸ ਵੀਡੀਓ ਦੇ ਵਿੱਚ ਕੀਤੀ ਗਈ। CCTV video ਹੈ ਪਾਸਟਰ ਬਜਿੰਦਰ ਦੇ ਆਫਿਸ ਦੀ, ਜਿਸ ਦੇ ਵਿੱਚ ਸਾਰੇ ਸਟਾਫ ਮੈਂਬਰ ਬੈਠੇ ਹੋਏ ਨੇ। ਇਸ ਨੌਜਵਾਨ ਨੇ ਕੀ ਕੁਝ ਹੋਰ ਕਿਹਾ ਹੈ, ਤੁਹਾਨੂੰ ਸੁਣਾਉਂਦੇ ਹਾਂ ਅਤੇ ਕਿਸ ਦੀ ਇਹ ਸੋਚੀ ਸਮਝੀ ਸਾਜ਼ਿਸ਼ ਸੀ ਜਿਸ ਦੇ ਵੱਲੋਂ ਇਹ ਵੀਡੀਓ ਬਣਵਾਈ ਗਈ, ਇਸ ਬਾਰੇ ਵੀ ਖੁਲਾਸਾ ਕੀਤਾ ਗਿਆ ਹੈ ਮਸੀਹ ਆਗੂਆਂ ਦੇ ਵੱਲੋਂ। ਕੀ ਕੁਝ ਗੱਲਬਾਤ ਹੋਈ ਹੈ, ਤੁਹਾਨੂੰ ਸੁਣਾਉਂਦੇ ਹਾਂ।
ਆਪਣਾ ਨਾਮ ਕੀ ਹੈ ਜੀ? ਜਿਹੜੀ ਵੀਡੀਓ ਵਾਇਰਲ ਹੋਈ ਸੀਗੀ, ਜਿਹਨੂੰ ਫੇਕ ਦੱਸ ਰਹੇ ਹੋ, ਉਹਦੇ ਵਿੱਚ ਤੁਸੀਂ ਬੈਠੇ ਸੀਗੇ, ਕੀ ਕਹਿਣਾ ਚਾਹੁੰਦੇ ਹੋ? ਸੱਚਾਈ ਕੀ ਹੈ ਜੀ ਉਸ ਵੀਡੀਓ ਦੀ?
जी, मेरा नाम संजीव है और मैं बताना चाहता हूँ वो वीडियो बिल्कुल ही फेक है। अगर हम बैठे भी हैं या हम ऑफिस में डेली बैठते थे, काम करते थे, हमें नहीं पता वो पुरानी वीडियो या कहाँ से कहाँ उठाकर उन्होंने जोड़ी है और वायरल वायरल की है, उस वीडियो को बनाया है। और मुझे और जो हमारे धार्मिक गुरु हैं, जो प्रॉफिट बजिंदर सिंह जी हैं, वो क्या हुआ कि दिखा रहे हैं कि वो मार रहे हैं, मुझे दिखा रहे हैं, तो ऐसा कुछ नहीं है, वो फेक है सारी और एडिट की गई है। मैं यही कहना चाहता हूँ बस।
उस दिन क्या आप ऑफिस में काम कर रहे थे बैठे?
हम ऑफिस में डेली बैठकर वर्क करते हैं और हमें नहीं पता वो वीडियो कौन सी उठाकर कब उन्होंने जोड़ी और क्या वायरल की है।
ਕੋਈ ਪ੍ਰੈਸ਼ਰ
ਕੋਈ ਇਹਨੂੰ ਮਾਰ ਪਈ ਆ, ਕੋਈ ਗੱਲ
ਵੀਡੀਓ ਵਿੱਚ ਮਾਰਦੇ ਹੋਏ ਦਿਖਾਈ ਗਿਆ, ਕਿ ਉਸ ਕੀ ਸੱਚਾਈ ਸੀਗੀ ਉਸਦੀ?
नहीं, उन्होंने मारा नहीं है जी और ना ही वो मारते हैं। एक्चुअली क्या है, हमारे आत्मिक पिता हैं और वो प्यार देते हैं इतना। हम यहाँ सेवा कर रहे हैं, 4-5 साल मुझे हो गए हैं, अभी तक कोई भी ऐसी बात नहीं हुई। अगर मुझे मारते तो मैं क्या यहाँ टिक पाता? मैं एक मिनट भी नहीं रुकता, मैं चले जाता यहाँ से, क्योंकि मुझे अपनी इज्जत प्यारी है।
ਔਰ ਮੈਂ ਪੰਜਾਬ ਦੇ ਵਿੱਚ ਮਸੀਹ ਆਗੂ ਹਾਂ, ਜਿੱਦਾਂ ਕਿ ਮੇਰੇ ਭਰਾ ਜਸਪਾਲ ਜੀ ਨੇ ਤੁਹਾਨੂੰ ਦੱਸਿਆ ਹੈ। ਤੇ ਅੱਜ ਸਾਡੇ ਨਾਲ ਸਾਡੇ ਪੰਜਾਬ ਦੇ ਲੀਡਰ ਜਸਪਾਲ ਮਸੀਹ ਜੀ, ਪ੍ਰੋਫਟ ਬਲਜਿੰਦਰ ਮਿਨਿਸਟਰੀ ਦੇ ਪ੍ਰਧਾਨ ਅਵਤਾਰ ਜੀ, ਜੌਨਸਨ ਜੀ ਔਰ ਜਿੰਨੇ ਵੀ ਇੱਥੇ ਕੁਝ ਸਾਡੇ ਪਾਸਟਰਸ ਵੀ ਪੰਜਾਬ ਤੋਂ ਆਏ ਹੋਏ, ਕੁਝ ਮੇਰੀਆਂ ਭੈਣਾਂ ਮਾਤਾਵਾਂ ਪਿੱਛੇ ਖੜੀਆਂ। ਅੱਜ ਇਸ ਪ੍ਰੈਸ ਕਾਨਫਰੰਸ ਕਰਨ ਦਾ ਸਾਡਾ ਮੇਨ ਮਕਸਦ ਇਹ ਹੈ ਕਿ ਜਿਹੜੀ ਕਿ ਇੱਕ ਵੀਡੀਓ ਤੁਸੀਂ ਦੇਖ ਰਹੇ ਹੋ ਮੀਡੀਆ ਦੇ ਵਿੱਚ ਔਰ ਸੋਸ਼ਲ ਮੀਡੀਆ ਦੇ ਵਿੱਚ ਬੜੇ ਤੇਜ਼ੀ ਦੇ ਨਾਲ ਫੈਲ ਰਹੀ ਹੈ ਔਰ ਬੜੇ ਲੋਕਾਂ ਦੇ ਫੋਨ ਜਿਹੜੇ ਸਾਨੂੰ ਆ ਰਹੇ, ਕਿਉਂਕਿ ਮੈਂ ਇੱਕ ਕ੍ਰਿਸਚੀਅਨ ਲੀਡਰ ਹੈ ਔਰ ਪੂਰੇ ਪੰਜਾਬ 'ਚ ਅਸੀਂ ਆਪਣੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਹਾਂ, ਚਾਹੇ ਉਹ ਸਰਕਾਰਾਂ ਨੇ, ਚਾਹੇ ਉਹ ਪ੍ਰਸ਼ਾਸਨ ਦੇ ਤੌਰ ਤੇ ਅਸੀਂ ਗੱਲ ਕਰ ਲਈਏ, ਹਰ ਜਗ੍ਹਾ ਸਾਨੂੰ ਵਿਚਰਨਾ ਪੈਂਦਾ ਹੈ ਤੇ ਲੋਕਾਂ ਦੇ ਸਵਾਲ ਵੀ ਸਾਨੂੰ ਹੁੰਦੇ ਹੈ ਵੀ ਇਹ ਵੀਡੀਓ ਹੈ ਵੀ ਪ੍ਰੋਫਟ ਬਲਜਿੰਦਰ ਜੀ ਥੱਪੜ ਮਾਰ ਰਹੇ ਹੈ, ਵੀ ਇਹ ਕੀ ਕਾਰਨ ਨੇ। ਮੇਨ ਚਾਹੇ ਤੁਸੀਂ ਮੀਡੀਆ ਹੋ, ਤੁਸੀਂ ਵੀ ਇਸ ਚੀਜ਼ ਨੂੰ ਜਾਣਨਾ ਚਾਹੁੰਦੇ ਹੋਵੋਗੇ ਵੀ ਕੀ ਕਾਰਨ ਨੇ। ਮੈਂ ਪ੍ਰੋਫਟ ਜੀ ਬਾਰੇ ਥੋੜਾ ਜਿਹਾ ਡਿਟੇਲ 'ਚ ਦੱਸਣਾ ਚਾਹਾਂਗਾ। ਪ੍ਰੋਫਟ ਬਲਜਿੰਦਰ ਜੀ ਖੁਦਾ ਦੇ ਚੁਣੇ ਇੱਕ ਦਾਸ ਹੈ ਔਰ ਇਹ ਨਹੀਂ ਕਿ ਉਹ ਖਾਲੀ ਪੰਜਾਬ 'ਚ ਕੰਮ ਕਰ ਰਹੇ, ਉਹ ਹਿੰਦੁਸਤਾਨ ਤੋਂ ਲੈ ਕੇ ਪੂਰੇ ਆਲ ਓਵਰ ਵਰਲਡ ਦੇ ਵਿੱਚ ਉਹਨਾਂ ਦੀ ਬ੍ਰਾਂਚਿਸ ਹੈ। ਚਾਹੇ ਤੁਸੀਂ ਅਮਰੀਕਾ, ਕੈਨੇਡਾ, ਯੂਰਪ, ਏਸ਼ੀਆ, ਸਾਰੀ ਜਗ੍ਹਾ ਉਹਨਾਂ ਦੀ ਬ੍ਰਾਂਚਿਸ ਹੈ ਤੇ ਲੱਖਾਂ ਦੇ ਹਿਸਾਬ ਨਾਲ ਲੋਕ ਉੱਥੇ ਆਉਂਦੇ ਹੈ ਤੇ ਆਪਣੀ ਆਪਣੀ ਲਾਈਫ ਨੂੰ ਚੇਂਜ ਕਰਕੇ ਜਾਂਦੇ ਹੈ। ਸੋ ਵੀਡੀਓ ਦੇ ਵਿੱਚ ਜਿਹੜੀਆਂ ਚੀਜ਼ਾਂ ਤੁਹਾਨੂੰ ਦਿਖ ਰਹੀਆਂ, ਸਭ ਤੋਂ ਪਹਿਲਾਂ ਤਾਂ ਮੈਂ ਉਸ ਚੀਜ਼ ਦਾ ਖੰਡਨ ਕਰਦਾ ਅੱਜ ਤੁਹਾਡੇ ਮੀਡੀਆ ਦੇ ਰਾਹੀਂ ਔਰ ਪੂਰੇ ਤੱਥ ਵੀ ਜ਼ਰੂਰ ਦੱਸਣਾ ਚਾਹਾਂਗਾ ਕਿ ਕਿਉਂ ਇਹ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਤੇ ਇਸ ਵੀਡੀਓ ਵਾਇਰਲ ਦਾ ਮਕਸਦ ਕੀ ਹੈ। ਬੇਸਿਕਲੀ ਇਹ ਜਿਹੜੀ ਵੀਡੀਓ ਹੈ, ਇਹ ਇੱਕ ਐਪ ਆਂਦੀ ਹੈ, ਜੇ ਟੈਕਨੋਲੋਜੀ ਦਾ ਜ਼ਮਾਨਾ, ਸ਼ਾਇਦ ਤੁਸੀਂ ਵੀ ਇਸ ਚੀਜ਼ ਨੂੰ ਜਾਣਦੇ ਹੋਵੋਗੇ। AI ਇੱਕ ਐਪ ਹੈ ਜਿਹਦੇ ਰਾਹੀਂ ਇਸ ਵੀਡੀਓ ਨੂੰ ਬਣਾਇਆ ਗਿਆ, ਵੀਡੀਓ ਬਣਾਇਆ ਗਿਆ ਔਰ ਵਾਇਰਲ ਕੀਤਾ ਗਿਆ ਸਿਰਫ ਔਰ ਸਿਰਫ ਪ੍ਰੋਫਟ ਬਲਜਿੰਦਰ ਜੀ ਦੀ ਔਰ ਉਹਨਾਂ ਦੀ ਮਿਨਿਸਟਰੀ ਦੀ ਔਰ ਜਿੰਨੇ ਵੀ ਇੱਥੇ ਇਹਨਾਂ ਦਾ ਸਟਾਫ ਹੈ ਉਹਨਾਂ ਦੀ ਬਦਨਾਮੀ ਕਰਨ ਵਾਸਤੇ ਕਿ ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਪ੍ਰਸ਼ਾਸਨ ਦੇ ਤੌਰ ਤੇ ਹਰ ਜਗ੍ਹਾ ਪ੍ਰੋਫਟ ਬਲਜਿੰਦਰ ਜੀ ਨੂੰ ਨੀਚੇ ਦਿਖਾਇਆ ਜਾਵੇ, ਪ੍ਰੋਫਟ ਬਲਜਿੰਦਰ ਜੀ ਦੀ ਮਿਨਿਸਟਰੀ ਨੂੰ ਨੀਚਾ ਦਿਖਾਇਆ ਜਾਵੇ ਔਰ ਕਿਤੇ ਨਾ ਕਿਤੇ ਉਹਨਾਂ ਦੇ ਉੱਤੇ ਕੁਐਸਚਨ ਮਾਰਕ ਲਾਇਆ ਜਾਵੇ। ਹੁਣ ਇੱਕ ਛੋਟਾ ਜਿਹਾ ਮੈਂ ਲਾਈਵ ਤੁਹਾਨੂੰ ਐਗਜ਼ਾਮਪਲ ਦੇ ਦੇਣਾ। ਮੈਂ ਜਿਹੜੀ ਗੱਲ ਅੱਜ ਕਰੂੰਗਾ, ਤੱਥਾਂ ਦੇ ਆਧਾਰ ਤੇ ਕਰਾਂਗਾ। ਇੱਕ ਵੀਡੀਓ ਮੈਂ ਤੁਹਾਨੂੰ ਪ੍ਰੋਫਟ ਜੀ ਦੀ ਦਿਖਾਣਾ।
ਇਹ ਕਾਈਂਡਲੀ ਤੁਸੀਂ ਜ਼ਰੂਰ ਦਿਖਾਇਓ। ਇੱਕ ਇਹ ਵੀਡੀਓ ਹੈ ਜੀ, ਇਹ ਐਪ ਦੇ ਥਰੂ ਤਿਆਰ ਕੀਤੀ ਗਈ ਹੈ। ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਪ੍ਰੋਫਟ ਬਲਜਿੰਦਰ ਜੀ ਸਾਹਮਣੇ ਥੱਪੜ ਮਾਰ ਰਹੇ। ਇਹ ਵੀ ਪ੍ਰੋਫਟ ਬਲਜਿੰਦਰ ਜੀ ਹੈ ਔਰ ਸਾਹਮਣੇ ਇੱਕ ਪ੍ਰੋਫਟ ਬਲਜਿੰਦਰ ਦੇ ਨਾਮ ਦਾ ਇੱਕ ਸੇਮ ਸ਼ਖਸ ਹੈ ਜਿਹੜਾ ਉਹਨਾਂ ਦੇ ਮੂੰਹ ਤੇ ਥੱਪੜ ਮਾਰ ਰਿਹਾ ਹੈ। ਇਹ ਤੁਸੀਂ ਦੇਖੋ, ਇੱਕ ਲਾਈਵ ਐਗਜ਼ਾਮਪਲ ਹੈ। ਕਿਆ ਪ੍ਰੋਫਟ ਬਲਜਿੰਦਰ ਦੇ ਦੋ ਰੂਪ ਹੈ? ਜੇ ਦੋ ਰੂਪ ਹੈ ਤਾਂ ਫਿਰ ਦੂਜਾ ਬੰਦਾ ਕਿੱਥੇ ਹੈ? ਤੇ ਹੁਣ ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਪ੍ਰੋਫਟ ਜੀ ਦੂਜੇ ਪ੍ਰੋਫਟ ਬਲਜਿੰਦਰ ਨੂੰ ਥੱਪੜ ਮਾਰ ਰਹੇ, ਤੇ it is not possible. ਇਹ ਟੋਟਲੀ ਟੋਟਲੀ ਬਹੁਤ ਵੱਡਾ ਸਕੈਮ ਹੈ। ਐਪ ਦੀ ਰਾਹੀਂ ਵੀਡੀਓ ਬਣਾਈ ਗਈ ਹੈ ਔਰ ਉਹ ਵੀਡੀਓ ਨੂੰ ਵਾਇਰਲ ਕੀਤਾ ਗਿਆ। ਉਹਦਾ ਇੱਕ ਰੀਜ਼ਨ ਹੈ ਕਿਉਂ ਕੀਤਾ ਗਿਆ, ਤੁਸੀਂ ਸ਼ਾਇਦ ਡਿਟੇਲ ਦੇ ਵਿੱਚ ਜਾਣਾ ਚਾਹੋਗੇ। ਰੀਜ਼ਨ ਇਹ ਹੈ ਜੀ, 18 ਮਾਰਚ ਨੂੰ ਸ਼ਾਇਦ ਤੁਹਾਨੂੰ ਮੀਡੀਆ ਰਾਹੀਂ ਸਾਰਿਆਂ ਨੂੰ ਪਤਾ ਹੋਊਗਾ ਕਿ ਪ੍ਰੋਫਟ ਬਲਜਿੰਦਰ ਜੀ ਦਾ ਇੱਕ ਕੇਸ ਚੱਲਦਾ ਪਿਆ ਹੈ, ਜਿਹੜਾ ਕਿ ਕੋਰਟ ਦੇ ਵਿੱਚ ਹੈ ਔਰ ਬਹੁਤ ਪੁਰਾਣਾ ਕੇਸ ਹੈ। ਔਰ ਉਹ ਕੇਸ ਜਿਹੜਾ ਹੈ ਐਟ ਪ੍ਰੈਜ਼ੈਂਟ ਜਿਹੜਾ ਹੈ ਉਹ ਡਿਸੀਜਨ ਦੇ ਉੱਤੇ ਹੈ। ਬੇਸਿਕਲੀ ਉਸ ਦੇ ਉੱਤੇ ਇੱਕ ਡਿਸੀਜਨ ਆਣਾ ਤੇ 18 ਮਾਰਚ ਔਰ 24 ਮਾਰਚ ਤੁਸੀਂ ਪਿਛਲਾ ਰਿਕਾਰਡ ਕੱਢ ਲਿਓ, ਜਦ ਵੀ ਇਹਨਾਂ ਦੀ ਡੇਟ ਸੀਗੀ ਉਸ ਟਾਈਮ ਇਦਾਂ ਦੇ ਪ੍ਰੋਪਗੈਂਡਾ ਕੀਤੇ ਗਏ, ਵੀਡੀਓਜ਼ ਸਾਹਮਣੇ ਲਿਆਈਆਂ ਗਈਆਂ ਜਾਂ ਕਿਸੇ ਕੁੜੀ ਤੋਂ ਕੰਪਲੇਂਟ ਦਵਾਤੀ ਜਾਂ ਕਿਸੇ ਤੋਂ ਕੁਝ ਕਰਾਤਾ। ਉਹਦਾ ਸਿਰਫ ਔਰ ਸਿਰਫ ਰੀਜ਼ਨ ਇਹੀ ਹੈ ਕਿ ਪ੍ਰੋਫਟ ਬਲਜਿੰਦਰ ਜੀ ਦਾ ਜਿਹੜਾ ਡਿਸੀਜਨ ਆਣਾ ਹੈ ਉਹਦੇ ਉੱਤੇ ਇਹਦਾ ਨੈਗੇਟਿਵ ਇੰਪੈਕਟ ਪਵੇ, ਹੋਰ ਕੁਝ ਨਹੀਂ ਹੈ, ਸਿੰਪਲ ਪਲੈਨਿੰਗ ਹੈ। ਤੇ ਹੁਣ ਥੋੜਾ ਜਿਹਾ ਮੈਂ ਵੀਡੀਓ ਦੇ ਅੰਦਰ ਡਿਸਕ੍ਰਾਈਬ ਵੀ ਤੁਹਾਨੂੰ ਕਰ ਦੇਣਾ। ਜਿੱਥੇ ਇੱਕ ਜਿਹੜੇ ਲੋਕ ਦਿਖ ਰਹੇ ਹੈ ਬੇਸਿਕਲੀ ਉਹ ਇਸ ਮਿਨਿਸਟਰੀ ਦੇ ਕਰਮਚਾਰੀ ਹੈ, ਉਹ EMPLOYE ਹੈ ਇਸ ਮਿਨਿਸਟਰੀ ਦੇ। ਤੇ ਇੱਕ ਲੇਡੀ ਉਸ ਦੇ ਵਿੱਚ ਤੁਹਾਨੂੰ ਦਿਖ ਰਹੀ ਹੈ, ਉਹ ਭੈਣ ਹੈ ਸਾਡੀ, ਚਲੋ ਉਹ ਪਤਾ ਨਹੀਂ ਕਿਉਂ ਕਿਹੜੇ ਚੱਕਰਾਂ 'ਚ ਪੈ ਕੇ ਜਾਂ ਕਿਸੇ ਨਾਲ ਰਲ ਕੇ ਕੰਮ ਕਰ ਰਹੀ ਹੈ। ਬੇਸਿਕਲੀ ਉਹਦਾ ਨਾਮ ਹੈ ਜੀ ਮਨਜੀਤ ਔਰ ਰਣਜੀਤ।
ਰਣਜੀਤ ਕੌਰ।
ਔਰ ਜਦ ਰਣਜੀਤ ਇਸ ਚਰਚ ਤੋਂ ਗਈ ਹੈ, ਉਹਨੂੰ ਅਸੀਂ ਕੱਢਿਆ ਹੈ, ਨਾ ਕਿ ਛੱਡ ਕੇ ਗਈ ਹੈ, ਉਹਨੂੰ ਕੱਢਿਆ ਹੈ। ਕੱਢਿਆ ਇਸ ਕਰਕੇ ਜੀ ਉਹਦੇ ਉੱਤੇ ਬਹੁਤ ਵੱਡੇ ਬਲੇਮ ਹੈ ਇਸ ਮਿਨਿਸਟਰੀ ਤੋਂ ਪੈਸੇ ਦੇ ਘਪਲੇ ਦੇ, ਔਰ ਉਹਦੇ ਪ੍ਰੂਫ ਮੈਂ ਆਉਣ ਵਾਲੇ ਟਾਈਮ 'ਚ ਜ਼ਰੂਰ ਤੁਹਾਨੂੰ ਦਊਂਗਾ। ਇਹ ਜਿਹੜੀ ਫਾਈਲ ਹੈ ਸਾਡੇ ਕੋਲ, ਉਹਦੇ ਅਕਾਊਂਟ 'ਚ ਕਿੰਨੇ ਪੈਸੇ ਗਏ, ਕਿੰਨੇ ਨਹੀਂ ਗਏ, ਉਹ ਸਾਰੀਆਂ ਟ੍ਰਾਂਜੈਕਸ਼ਨਾਂ ਇਸ ਫਾਈਲ ਦੇ ਅੰਦਰ ਸਾਡੇ ਕੋਲ ਮੌਜੂਦ ਹੈ। ਜਦ ਇਸ ਚੀਜ਼ ਸਾਨੂੰ ਪਤਾ ਲੱਗੀ, ਫਿਰ ਕਹਿੰਦੇ ਨਾ ਅੱਖੋਂ ਦੇਖੀ ਜ਼ਹਿਰ ਨਹੀਂ ਖਾਧਾ ਜਾਂਦਾ, ਤੇ ਜਦ ਸਾਨੂੰ ਪਤਾ ਲੱਗਿਆ ਵੀ ਇਹ ਚੀਜ਼ ਸਾਡੇ ਮਿਨਿਸਟਰੀ ਦੇ ਅੰਦਰ ਚੱਲ ਰਹੀ ਹੈ, ਬਹੁਤ ਜਿਹੇ ਲੋਕਾਂ ਨੇ ਆ ਕੇ ਦੱਸਿਆ ਜੀ, ਉਹ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੈ ਜਿਹੜਾ ਕਿ ਉਹ ਆਪਣਾ ਦਸ਼ਵਾਂਸ਼ ਇਸ ਚਰਚ ਦੇ ਅੰਦਰ ਲੈ ਕੇ ਆਉਂਦੇ, ਉਸ ਪੈਸੇ ਦੇ ਨਾਲ ਪ੍ਰੋਫਟ ਜੀ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਵੀ ਸਾਡੇ ਲੋਕ ਹੈ, ਚਾਹੇ ਉਹ ਗਰੀਬ ਹੈ, ਚਾਹੇ ਦਬਕਾ ਹੈ, ਚਾਹੇ ਕੋਈ ਵਿਧਵਾ ਹੈ, ਉਹਨਾਂ ਦੀ ਸੇਵਾ ਜਾਂ ਉਹਨਾਂ ਦੀ ਚੰਗਾਈ ਵਾਸਤੇ ਕੰਮ ਕਰਦੇ ਆ। ਔਰ ਉਹ ਦਸ਼ਵਾਂਸ਼ ਆਪਣੇ ਅਕਾਊਂਟ 'ਚ ਪਵਾਏ ਗਏ, ਉਹਦੇ ਪ੍ਰੂਫ, ਉਹਦੇ ਸਕਰੀਨਸ਼ਾਟ ਸਾਰੇ ਸਾਡੇ ਕੋਲ ਇਸ ਫਾਈਲ ਦੇ ਅੰਦਰ ਹੈ। ਟਾਈਮ ਆਏ ਤੇ ਜਦ ਸਾਨੂੰ ਲੱਗੇਗਾ ਕਿ ਵਕਤ ਆ ਗਿਆ, ਇਹ ਸਾਰੇ ਪ੍ਰੂਫ ਅਸੀਂ ਐਸਐਸਪੀ ਸਾਹਿਬ ਨੂੰ ਵੀ ਹੈਂਡ ਓਵਰ ਕਰਾਂਗੇ। ਨੰਬਰ 1। ਨੰਬਰ 2, ਜਿਹੜੀ ਉਹ ਸਾਡੀ EMPLOYEE ਹੈ, ਉਹ ਇੱਥੇ ਖਰੜ ਔਰ ਕੁਰਾਲੀ ਦੇ ਵਿੱਚ ਉਹਦੇ ਕੋਲ ਕਾਫੀ ਪਲਾਟਸ ਹੈ। ਉਹ ਪਲਾਟ ਕਿੱਦਾਂ ਹੈ? ਉਸ ਤੋਂ ਬਾਅਦ ਤੁਹਾਡੀ ਇਨਫੋਰਮੇਸ਼ਨ ਲਈ ਦੱਸ ਦਿੰਦੇ ਆ, 5 ਕਰੋੜ ਦਾ ਉਹਦਾ ਇੱਕ ਘਰ ਹੈ। ਉਹ EMPLOYEE ਹੈ ਇਸ ਮਿਨਿਸਟਰੀ ਦੀ। 5 ਕਰੋੜ ਦਾ ਇੱਕ ਘਰ ਔਰ ਨੀਅਰ ਬਾਈ ਚਾਰ ਗੱਡੀਆਂ ਉਹਦੇ ਕੋਲ ਹੈ। ਇੱਕ ਥਾਰ ਵੀ ਸ਼ਾਇਦ ਉਹਨਾਂ ਕੋਲ ਹੋਵੇਗੀ ਜੀ। ਥਾਰ ਹੈਗੀ ਜੀ ਉਹਨਾਂ ਕੋਲ? ਹਾਂਜੀ, ਥਾਰ ਵੀ ਰਾਈਟ now ਉਹਨਾਂ ਕੋਲ ਹੈ। ਉਹ ਕਿੱਥੋਂ ਆਏ?
ਕਿੱਥੇ 5 ਕਰੋੜ ਦਾ ਘਰ?
ਦੋ ਸਕਾਰਪੀਓ ਜੀ।
5 ਕਰੋੜ ਦਾ ਘਰ ਕਿੱਥੇ ਹੈ?
ਇੱਥੇ ਖਰੜ ਦੇ ਵਿੱਚ ਹੀ ਜੀ।
ਖਰੜ।
ਸੋ ਕਹਿਣ ਦਾ ਭਾਵ ਇਹ ਹੈ ਵੀ ਇੰਨਾ ਕੁਝ ਜਦ ਉਹ ਕਰ ਰਹੇ ਸੀਗੇ, ਜਦ ਉਹ ਚੀਜ਼ਾਂ ਸਾਨੂੰ ਪਤਾ ਲੱਗੀਆਂ, ਜਦ ਪਤਾ ਲੱਗਣ ਤੋਂ ਬਾਅਦ ਪ੍ਰੋਫਟ ਜੀ ਨੇ, ਹਾਂ ਇਹ ਜ਼ਰੂਰ ਹੈ ਕਿ ਦੇਖੋ EMPLOYEE ਹੈ, ਉਹਨੂੰ ਕਈ ਵਾਰ ਵਾਰਨਿੰਗ ਵੀ।